ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Azad Soch. ਗੱਲ ਕਰਾਂਗੇ ਤਰਨ ਤਾਰਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਹਰਮੀਤ ਸਿੰਘ ਸੰਧੂ ਨੂੰ ਲੋਕਾਂ ਨੇ ਵੋਟਾਂ ਪਵਾ ਕੇ ਉੱਥੋਂ ਜਿਹੜਾ ਕਿ ਉਹਨਾਂ ਨੂੰ ਚੁਣ ਲਿਆ ਗਿਆ, ਜਿਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਦੇ ਵੱਲੋਂ ਇੱਕ ਧੰਨਵਾਦੀ ਰੋਡ ਸ਼ੋਅ ਕੀਤਾ। ਇਸ ਦੌਰਾਨ ਉਹਨਾਂ ਨੇ ਤਰਨ ਤਾਰਨ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹਰਮੀਤ ਸਿੰਘ ਸੰਧੂ ਦਾ ਪਹਿਲਾ ਬਿਆਨ ਆਇਆ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਮੇਰੀ ਨਹੀਂ ਸਗੋਂ ਇਲਾਕਾ ਨਿਵਾਸੀਆਂ ਦੀ ਜਿੱਤ ਹੈ, ਮੇਰੇ ਚਾਹਣ ਵਾਲਿਆਂ ਦੀ ਜਿੱਤ ਹੈ, ਜਿਨ੍ਹਾਂ ਨੇ ਵੋਟਾਂ ਪਾ ਕੇ ਮੈਨੂੰ ਇੱਥੋਂ ਜਿੱਤ ਦਵਾਈ ਹੈ। ਤੇ ਇਸ ਦੇ ਨਾਲ ਹੀ ਵਿਰੋਧੀਆਂ ਦੇ ਉੱਤੇ ਵੀ ਤੰਜ ਕੱਸਿਆ ਹੈ ਕਿ ਜਿਹੜੇ ਹੰਕਾਰੀ ਸੀ ਉਹਨਾਂ ਨੂੰ ਜਿਹੜਾ ਕਿ ਮੂੰਹ ਤੋੜਵਾਂ ਜਵਾਬ ਇੱਥੋਂ ਦੇ ਲੋਕਾਂ ਨੇ ਦੇ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਤਰਨ ਤਾਰਨ ਦੇ ਲੋਕਾਂ ਨੇ ਜਿਹੜਾ ਕਿ ਇਹ ਮਾਣ ਤੇ ਸਤਿਕਾਰ ਬਖਸ਼ਿਆ ਕਿ ਉਹ ਇੱਥੋਂ ਜਿੱਤ ਹਾਸਲ ਹੋਈ ਹੈ। ਆਓ ਸੁਣਦੇ ਹਾਂ।
ਇਹ ਜਿੱਤ ਮੇਰੇ ਜੁਝਾਰੂ ਸੱਜਣਾ ਦੀ, ਇਸ ਇਲਾਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲੇ ਆ, ਇਹ ਜਿੱਤ ਉਹਨਾਂ ਦੀ ਹੈ। ਔਰ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਵੱਡੀ ਇਹ ਜਿੱਤ ਕਰਾਈ।
ਸਰ, ਇਹ ਮੁੱਦੇ
ਦੇਖੋ, ਇਹ ਜਿਹੜੀ ਜਿੱਤ ਆ,
ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ? ਸੰਧੂ ਸਾਹਿਬ, ਸੰਧੂ ਸਾਹਿਬ, ਅੱਜ ਦੀ ਜਿੱਤ ਬਾਰੇ ਕੀ ਕਹੋਗੇ? ਸੰਧੂ ਸਾਹਿਬ, ਥੋੜੇ 2 ਮਿੰਟ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ?
ਅੱਜ ਬੱਲੇ ਬੱਲੇ ਹੋ ਗਈ ਆ ਜੀ, ਹੋਰ ਇਹ ਤੋਂ ਵੱਧ ਕੀ ਹੋ ਸਕਦਾ ਜੀ?
ਅੱਛਾ ਜੀ, ਪਰ
ਜਿਹੜੇ ਜਿਹੜੇ ਲੋਕ ਕਲੇਮ ਕਰਦੇ ਸੀ ਅਸੀਂ ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ, ਅੱਜ ਵੇਖ ਲਓ, ਮਾਝੇ ਦੇ ਲੋਕਾਂ ਨੇ ਕਿਸੇ ਤੋਂ ਡਰੇ ਨਹੀਂ। ਮਾਝੇ ਦੇ ਲੋਕ ਠੋਕ ਵਜਾ ਕੇ ਵੋਟਾਂ ਪਾਈਆਂ ਨੇ।
ਸੋ ਦੱਸ ਦਈਏ ਕਿ ਤਰਨ ਤਾਰਨ ਦੀ ਜਿਮਨੀ ਚੋਣ ਲੈ ਕੇ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ। ਉੱਥੇ ਹੀ ਆਮ ਆਦਮੀ ਪਾਰਟੀ ਨੇ ਜਿਹੜੀ ਕਿ ਵਿਰੋਧੀ ਧਿਰਾਂ ਨੂੰ ਟੱਕਰ ਦਿੰਦੇ ਹੋਏ ਇੱਥੇ ਵੱਡੀ ਜਿੱਤ ਹਾਸਲ ਕੀਤੀ ਹੈ। Bureau report, Azad Soch.